ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ sadhsangat ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਪੁੰਨਿਆ ਵਾਲੇ ਦਿਨ 4 ਰੁਪਏ ਦੀ ਇਹ ਇੱਕ ਚੀਜ਼ ਆਪਣੇ ਘਰ ਵਿੱਚ ਲੈ ਆਓ ਤਾਂ ਘਰ ਬਰਕਤਾਂ ਨਾਲ ਭਰ ਜਾਵੇਗਾ। ਤਾਂ ਪਿਆਰੀ sadhsangat ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਓ ਜੀ, ਤਾਂ ਜੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਪਰਿਵਾਰ ਦੇ ਉੱਪਰ ਹੋ ਜਾਵੇ। ਤਾਂ ਸੰਗਤ ਜੀ, ਵੀਡੀਓ ਦਾ ਵਿਸ਼ਾ ਤੁਹਾਨੂੰ ਇੱਕ ਕਹਾਣੀ ਦੇ ਮਾਧਿਅਮ ਰਾਹੀਂ ਸਮਝਾਉਣ ਜਾ ਰਹੇ ਹਾਂ, ਤਾਂ ਇਸ ਲਈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਤਾਂ ਆਓ ਸੰਗਤ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਕਹਿੰਦੇ ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਉਹ ਅਕਸਰ ਹੀ ਦਿਹਾੜੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਿਆ ਕਰਦਾ ਸੀ। ਉਹ ਕਦੇ ਕਿਸੇ ਨੂੰ ਕੋਈ ਦੁੱਖ ਨਹੀਂ ਸੀ ਦਿੰਦਾ। ਕਹਿੰਦੇ ਅੱਜ ਜਦੋਂ ਖੇਤ ਵਿੱਚ ਮਜ਼ਦੂਰੀ ਕਰਦਾ ਪਿਆ ਸੀ ਤੇ ਕੋਲੋਂ ਦੀ ਇੱਕ ਸੰਤ ਫਕੀਰ ਜੀ ਲੰਘਦੇ ਨੇ। ਸੰਤ ਫਕੀਰ ਜੀ ਉਹਦੇ ਕੋਲ ਬੈਠ ਜਾਂਦੇ ਆ। ਕਹਿੰਦੇ ਕੁਝ ਖਾਣ ਨੂੰ ਹੈਗਾ ਤਾਂ ਦੇ। ਤਾਂ ਉਹ ਪੌਣੇ ਵਿੱਚੋਂ ਰੋਟੀਆਂ ਕੱਢ ਕੇ ਹੱਥ ਧੋ ਕੇ ਤੇ ਸੰਤ ਫਕੀਰ ਜੀ ਨੂੰ ਦੇ ਦਿੰਦਾ ਹੈ। ਸੰਤ ਫਕੀਰ ਜੀ ਪ੍ਰਸ਼ਾਦਾ ਖਾ ਕੇ ਪੁੱਛਦੇ ਨੇ ਕਿ ਤੂੰ ਕੀ ਕੰਮਕਾਰ ਕਰਦਾ ਹੈ, ਤੇਰਾ ਕੀ ਕਾਰੋਬਾਰ ਹੈ? ਤਾਂ ਉਹ ਕਹਿੰਦਾ, ਸੰਤ ਜੀ, ਮੈਂ ਤਾਂ ਦਿਹਾੜੀ ਵਗੈਰਾ ਹੀ ਕਰਦਾ ਹਾਂ ਤੇ ਸ਼ਾਮ ਨੂੰ ਘਰ ਜਾ ਕੇ ਰਾਸ਼ਨ ਪਾਣੀ ਲੈ ਕੇ ਤੇ ਪਰਿਵਾਰ ਦਾ ਢਿੱਡ ਪਾਲਦਾ ਹਾਂ। ਸੰਤ ਫਕੀਰ ਜੀ ਕਹਿੰਦੇ, ਠੀਕ ਹੈ। ਹੁਣ ਉਹ ਜਿਹੜਾ ਸੀ ਉਹ ਕਹਿਣ ਲੱਗਾ, ਸੰਤ ਜੀ, ਇਹ ਜਿਹੜਾ ਜਾਮਾ ਏ ਤਾਂ ਗਰੀਬੀ ਵਿੱਚ ਹੀ ਬੀਤ ਗਿਆ, ਪਰ ਮੈਂ ਚਾਹੁੰਦਾ ਵਾਂ ਕਿ ਤੁਸੀਂ ਕੋਈ ਐਸੀ ਜੁਗਤ ਦੱਸ ਦਿਓ ਜਿਸ ਦੇ ਨਾਲ ਘਰ ਵਿੱਚ ਬਰਕਤ ਵੀ ਆ ਜਾਵੇ ਤੇ ਘਰ ਵਿੱਚ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਾ ਆਵੇ। ਸੰਤ ਫਕੀਰ ਜੀ ਕਹਿੰਦੇ, ਠੀਕ ਹੈ, ਉਹਦੇ ਲਈ ਤੂੰ ਦੋ ਕੰਮ ਕਰਨੇ ਹੋਣਗੇ। ਉਹ ਕਹਿੰਦਾ, ਜੀ ਦੱਸੋ। ਸੰਤ ਜੀ ਨੇ ਕਿਹਾ, ਪਹਿਲਾ ਕੰਮ ਇਹ ਕਿ ਕਦੇ ਕਿਸੇ ਦੀ ਨਿੰਦਿਆ ਨਾ ਕਰੀਂ ਤੇ ਦੂਜਾ ਕੰਮ ਰੋਜ਼ ਸੰਗਤ ਵਿੱਚ ਬੈਠ ਕੇ ਤੇ ਕਥਾ ਕੀਰਤਨ ਸਰਵਣ ਕਰਿਆ ਕਰੀਂ। ਜਦੋਂ ਤੂੰ ਕਥਾ ਕੀਰਤਨ ਸਰਵਣ ਕਰੇਗਾ ਨਾ, ਤਾਂ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੀਂ, ਸਾਰਾ ਦਿਨ ਕਿਸੇ ਦੀ ਨਿੰਦਿਆ ਨਹੀਂ ਕਰਨੀ। ਤੂੰ ਜੋ ਵੀ ਕੰਮ ਕਰੇ, ਉਹ ਕੰਮ ਕਰਦੇ ਹੋਏ ਕਿਸੇ ਬਾਰੇ ਮਾੜਾ ਸ਼ਬਦ ਨਾ ਬੋਲੀਂ। ਤੂੰ ਓਨਾ ਸਮਾਂ ਜਿਹੜਾ ਸਮਾਂ ਕਥਾ ਕੀਰਤਨ ਬਿਤਾ ਕੇ ਆਇਆ ਹੈ ਤੇ ਉਹੀ ਤੂੰ ਆਪਣੇ ਮਨ ਵਿੱਚ ਰੱਖਣਾ ਹੈ। ਉਹ ਕਹਿੰਦਾ, ਜੀ ਠੀਕ ਹੈ। ਕਹਿੰਦੇ, ਦੂਜੀ ਗੱਲ ਇਹ ਵੀ ਤੂੰ ਆਪਣੀ ਹੱਕ ਤੇ ਸੱਚ ਦੀ ਹਮੇਸ਼ਾ ਕਿਰਤ ਲਵੀਂ, ਇਸ ਤੋਂ ਜ਼ਿਆਦਾ ਕਿਸੇ ਤੋਂ ਕੁਝ ਨਾ ਲਵੀਂ। ਉਹਨੇ ਕਿਹਾ, ਜੀ ਠੀਕ ਹੈ। ਕਹਿੰਦੇ, ਪਰਮਾਤਮਾ ਫਿਰ ਆਪੇ ਤੇਰੇ ਰੰਗ ਭਾਗ ਲਾ ਦੇਵੇਗਾ। ਅਗਲੀ ਸਵੇਰ ਹੋਈ ਤਾਂ ਕਹਿੰਦੇ ਉਹਨੂੰ ਕੰਮ ਲਈ ਬੁਲਾਇਆ ਗਿਆ। ਕਹਿੰਦੇ ਹੁਣ ਉਹਨੂੰ ਪਤਾ ਸੀ ਵੀ ਮੇਰੇ ਘਰ ਦਾ ਜਿਹੜਾ ਖਰਚਾ ਹੈ ਉਹ 4 ਪੈਸਿਆਂ ਦੇ ਨਾਲ, 4 ਰੁਪਈਆਂ ਦੇ ਨਾਲ ਬੜਾ ਸੋਹਣਾ ਚੱਲ ਜਾਣਾ ਹੈ। ਹੁਣ ਜਿਹੜਾ ਵੀ ਉਹਨੂੰ ਮਜ਼ਦੂਰੀ ਦੇ ਲਈ ਲੈਣ ਵਾਸਤੇ ਆਇਆ ਸੀ, ਉਹਨੇ ਇਹੀ ਕਿਹਾ ਕਿ ਮੈਨੂੰ ਸਿਰਫ 4 ਰੁਪਏ ਚਾਹੀਦੇ ਨੇ। ਤਾਂ ਉਹ ਸਾਰੇ ਜਾਣੇ ਬੜੇ ਹੈਰਾਨ ਹੋਏ ਵੀ ਇਹਨੇ 4 ਰੁਪਏ ਹੀ ਮੰਗੇ ਨੇ, ਜਦੋਂ ਕਿ ਦੂਜੇ ਤਾਂ ਦੁੱਗਣਾ ਮੰਗਦੇ ਨੇ। ਉਹਨੇ ਕਿਹਾ, ਜੀ ਨਹੀਂ, ਮੈਂ ਤਾਂ 4 ਰੁਪਏ ਲਵਾਂਗਾ। ਸਾਰੇ ਜਾਣੇ ਬੜਾ ਖੁਸ਼ ਹੋਏ ਤੇ ਉਹਨੂੰ ਰੋਜ਼ ਕੰਮ ਤੇ ਲੈ ਜਾਂਦੇ। ਉਹ ਕੰਮ ਤੇ ਜਾਣ ਤੋਂ ਪਹਿਲਾਂ ਇਹ ਸ਼ਰਤ ਰੱਖਦਾ, ਕਹਿੰਦਾ ਕਿ ਮੈਨੂੰ ਰੁਪਈਏ ਤਾਂ 4 ਹੀ ਚਾਹੀਦੇ ਨੇ, ਪਰ ਇਹਦੇ ਬਦਲੇ ਨਾ ਤੁਸੀਂ ਮੈਨੂੰ ਕੋਈ ਗੱਲ ਸੁਣਾਓਗੇ। ਜੇ ਤੁਸੀਂ ਮੈਨੂੰ ਕੋਈ ਗੱਲ ਸੁਣਾਉਣੀ ਵੀ ਹੈ ਤਾਂ ਮੈਂ ਤੁਹਾਡੇ ਮੂੰਹੋਂ ਸਿਰਫ ਪਰਮਾਤਮਾ ਦੀ ਗੱਲ ਹੀ ਸੁਣਨਾ ਚਾਹੁੰਦਾ ਹਾਂ, ਤੇ ਜੇ ਤੁਸੀਂ ਪਰਮਾਤਮਾ ਦੀ ਗੱਲ ਨਹੀਂ ਸੁਣਾ ਸਕਦੇ ਤਾਂ ਮੇਰੇ ਮੂੰਹੋਂ ਪਰਮਾਤਮਾ ਦੀ ਗੱਲ ਸੁਣੋਗੇ। ਉਹਨਾਂ ਸਾਰਿਆਂ ਨੇ ਕਹਿਣਾ ਵੀ ਠੀਕ ਹੈ, ਅਸੀਂ ਸੁਣਾ ਤੇ ਨਹੀਂ ਸਕਦੇ ਪਰ ਸੁਣ ਲਵਾਂਗੇ। ਇਹ ਕਹਿ ਕੇ ਤੇ ਰੋਜ਼ ਉਹ ਨਾ ਕਿਸੇ ਨਾ ਕਿਸੇ ਘਰ ਦਿਹਾੜੀ ਤੇ ਚਲਾ ਜਾਂਦਾ। ਜੋ 4 ਰੁਪਏ ਕਮਾ ਕੇ ਲੈ ਕੇ ਆਉਂਦਾ, ਉਸ ਨੂੰ ਉਸ ਦੇ ਨਾਲ ਉਹ ਉਹਨਾਂ 4 ਰੁਪਈਆਂ ਦੇ ਨਾਲ ਬੜੇ ਸਕੂਨ ਦੇ ਨਾਲ ਆਪਣੇ ਘਰ ਦਾ ਖਰਚਾ ਚਲਾਉਂਦਾ ਸੀ। ਇੱਕ ਦਿਨ ਨਾ ਕਿਸੇ ਸੇਠ ਨੇ ਦੂਰ ਦੁਰਾਡੇ ਕਿਸੇ ਨਗਰ ਵਿੱਚ ਜਾਣਾ ਸੀ। ਕਹਿੰਦੇ ਉਹਨੂੰ ਹੁਣ ਕੋਈ ਮਨੁੱਖ ਚਾਹੀਦਾ ਸੀ ਜੋ ਉਸ ਦਾ ਸਮਾਨ ਢੋ ਕੇ ਤੇ ਲੈ ਜਾਵੇ, ਪਰ ਉਹ ਜ਼ਿਆਦੇ ਪੈਸੇ ਨਹੀਂ ਸੀ ਦੇਣਾ ਚਾਹੁੰਦਾ। ਸੇਠ ਨੇ ਕਿਹਾ ਵੀ ਜ਼ਿਆਦੇ ਪੈਸੇ ਦੇਣ ਦੀ ਲੋੜ ਵੀ ਨਹੀਂ ਪੈਣੀ, ਸਾਡੇ ਨਗਰ ਵਿੱਚ ਇੱਕ ਮਨੁੱਖ ਸਿਰਫ 4 ਰੁਪਈਏ ਲੈਂਦਾ ਹੈ ਤੇ ਆਪਾਂ ਉਹਨੂੰ ਬੁਲਾ ਲੈਂਦੇ ਹਾਂ। ਉਸ ਨੂੰ ਬੁਲਾਇਆ ਗਿਆ। ਸਵੇਰੇ ਸਵੇਰੇ ਉਹਨੂੰ ਕਹਿੰਦੇ, ਭਰਾਵਾ ਤੂੰ ਦੱਸ ਵੀ ਫਲਾਣੇ ਨਗਰ ਜਾਣਾ ਹੈ, ਇਹ ਸਮਾਨ ਚੁੱਕ ਕੇ ਲੈ ਕੇ ਜਾਣਾ ਹੈ, ਕਿੰਨੇ ਰੁਪਏ ਲਵੇਂਗਾ? ਪਰ ਕਹਿੰਦਾ ਕਿ ਇੱਕ ਸ਼ਰਤ ਹੈ ਕਿ ਸਾਰੇ ਰਾਹ ਜਿਹੜਾ ਤੁਸੀਂ ਮੈਨੂੰ ਕੋਈ ਗੱਲ ਨਹੀਂ ਸੁਣਾਓਗੇ, ਤੇ ਜੇ ਸੁਣਾਓਗੇ ਵੀ ਤਾਂ ਪਰਮਾਤਮਾ ਦੀ ਗੱਲ ਸੁਣਾਓਗੇ, ਤੇ ਜੇ ਨਹੀਂ ਸੁਣਾ ਸਕਦੇ ਤਾਂ ਤੁਸੀਂ ਸਾਰੇ ਰਾਹ ਮੇਰੀ ਗੱਲ ਸੁਣਦੇ ਜਾਣਾ ਹੈ। ਉਹ ਕਹਿੰਦਾ ਵੀ ਠੀਕ ਹੈ, 4 ਰੁਪਈਆਂ ਵਿੱਚ ਮੈਨੂੰ ਹੋਰ ਕੀ ਚਾਹੀਦਾ ਹੈ, ਮੈਨੂੰ ਤਾਂ ਪਰਮਾਤਮਾ ਦੀ ਗੱਲ ਆਉਂਦੀ ਨਹੀਂ, ਪਰ ਮੈਂ ਤੇਰੀ ਸੁਣਦਾ ਜਾਵਾਂਗਾ। ਕਹਿੰਦੇ ਹੁਣ ਜਿਵੇਂ ਉਹ ਉੱਥੋਂ ਤੁਰਦੇ ਨੇ ਤਾਂ ਹੁਣ ਉਹ ਪਰਮਾਤਮਾ ਦੀ ਗੱਲ ਸੁਣਾਈ ਜਾਂਦਾ ਹੈ ਵੀ ਪਰਮਾਤਮਾ ਸਰਵ ਸ਼ਕਤੀਮਾਨ ਨੇ, ਪਰਮਾਤਮਾ ਤੋਂ ਜੋ ਮੰਗੋ ਉਹੀ ਦੇ ਦਿੰਦੇ ਨੇ। ਤੇ ਕਹਿੰਦੇ ਉਹਦੇ ਘਰ ਤੱਕ ਪਹੁੰਚਦੇ ਪਹੁੰਚਦੇ ਸਵੇਰੇ ਤੁਰੇ ਤੇ ਸ਼ਾਮ ਹੋ ਗਈ, ਪਰ ਉਹ ਸਾਰਾ ਦਿਨ ਕਹਿੰਦੇ ਉਹਨੇ ਪਰਮਾਤਮਾ ਦੀ ਗੱਲ ਬੜੇ ਧਿਆਨ ਦੇ ਨਾਲ ਸੁਣੀ। ਜਦੋਂ ਸ਼ਾਮ ਹੋਈ, ਰਾਤ ਹੋਈ ਤੇ ਉਹਨੇ ਉਸ ਨੂੰ ਮੰਜਾ ਡਾਹ ਕੇ ਦਿੱਤਾ।
ਉਸ ਦਾ ਬੜਾ ਆਦਰ ਭਾਅ ਕੀਤਾ, ਉਹਨੂੰ ਪ੍ਰਸ਼ਾਦਾ ਖਵਾਇਆ। ਕਹਿੰਦੇ ਉਹਨੂੰ ਨਹਾਉਣ ਦੇ ਲਈ ਗਰਮ ਪਾਣੀ ਦਿੱਤਾ, ਉਹਦੀ ਬੜੀ ਜ਼ਿਆਦਾ ਖਾਤਰਦਾਰੀ ਸੇਵਾ ਕੀਤੀ ਗਈ। ਉਹਦੀ ਬੜੀ ਜ਼ਿਆਦਾ ਖਾਤਰਦਾਰੀ ਸੇਵਾ ਕੀਤੀ ਗਈ। ਜਦੋਂ ਸਵੇਰ ਹੋਈ ਤੇ ਉਹ ਜਾਣ ਲੱਗਾ ਤੇ ਉਹਨੇ ਨਾ ਉਹਨੂੰ 8 ਰੁਪਏ ਲਿਆ ਕੇ ਦੇ ਦਿੱਤੇ। ਕਹਿੰਦਾ ਵੀ ਆਹ ਲੈ 8 ਰੁਪਏ, ਤੂੰ ਰਸਤੇ ਵਿੱਚ ਵੀ ਮੈਨੂੰ ਪਰਮਾਤਮਾ ਦੀ ਗੱਲਬਾਤ ਸੁਣਾਈ ਹੈ। ਉਹ ਕਹਿੰਦਾ, ਨਹੀਂ ਭਰਾਵਾ, 4 ਰੁਪਈਏ ਹੀ ਲਵਾਂਗਾ, ਗੱਲ ਕਰਕੇ ਆਇਆ ਸੀ ਤਾਂ ਮੈਂ 4 ਰੁਪਏ ਹੀ ਲਵਾਂਗਾ। ਉਹ ਕਹਿੰਦਾ, ਜੇ ਤੈਨੂੰ ਜਾਂਦਿਆਂ ਕੋਈ ਕੰਮ ਨਾ ਮਿਲਿਆ ਤਾਂ ਇਸ ਕਰਕੇ ਤੂੰ 4 ਹੋਰ ਰੱਖ ਲੈ। ਉਹ ਕਹਿੰਦਾ, ਨਹੀਂ, ਮੈਂ 4 ਹੀ ਰੱਖਾਂਗਾ, ਤੂੰ ਮੇਰੀ ਇੰਨੀ ਖਾਤਰਦਾਰੀ ਕੀਤੀ ਹੈ, ਮੈਨੂੰ ਰੋਟੀ ਪਾਣੀ ਖਵਾਇਆ ਹੈ ਤੇ ਹੁਣ ਨਾਲ ਵੀ ਰੋਟੀ ਪਾਣੀ ਬੰਨ੍ਹ ਕੇ ਦੇ ਰਿਹਾ ਹੈ, ਤਾਂ ਮੈਂ ਤਾਂ ਬਸ ਤੇਰੇ ਕੋਲੋਂ 4 ਰੁਪਏ ਹੀ ਲਵਾਂਗਾ। ਤੇ ਉਹ ਕਹਿੰਦਾ, ਤੈਨੂੰ ਇੱਕ ਗੱਲ ਦੱਸਾਂ, ਥੋੜ੍ਹਾ ਜਿਹਾ ਤਗੜਾ ਮਨ ਕਰਕੇ ਸੁਣ ਲਈਂ। ਸੇਠ ਕਹਿੰਦਾ ਵੀ ਦੱਸ। ਉਹ ਕਹਿੰਦਾ, ਅੱਜ ਤੋਂ ਪੂਰੇ 1 ਮਹੀਨੇ ਬਾਅਦ ਤੇਰੇ ਪ੍ਰਾਣ ਚਲੇ ਜਾਣਗੇ। ਕਹਿੰਦਾ, ਜੇ ਤੂੰ ਧਰਮਰਾਜ ਦੀ ਕਚਹਿਰੀ ਵਿੱਚ ਪਹੁੰਚੇਗਾ, ਉੱਥੇ ਜਾ ਕੇ ਧਰਮਰਾਜ ਤੇਰਾ ਲੇਖਾ ਜੋਖਾ ਕਰੇਗਾ, ਤੇਰੇ ਜਿੰਨੇ ਵੀ ਵਹੀ ਖਾਤੇ ਨੇ, ਵਰਕੇ ਨੇ, ਉਹ ਸਾਰੇ ਫਰੋਲ ਫਰੋਲ ਕੇ ਅੱਗੇ ਕਰੀ ਜਾਵੇਗਾ। ਜਦੋਂ ਅੰਤਿਮ ਵਰਕਾ ਕੱਢੇਗਾ ਨਾ, ਤਾਂ ਉਹਦੇ ਉੱਤੇ ਤੇਰਾ ਜੋ ਤੂੰ ਕੱਲ੍ਹ ਪਰਮਾਤਮਾ ਦਾ ਨਾਮ ਮੇਰੇ ਤੋਂ ਸੁਣਿਆ ਹੈ ਨਾ, ਜਿਹੜੀ ਕਥਾ ਸੁਣੀ ਹੈ, ਉਹਦਾ ਤੈਨੂੰ ਫਲ ਮਿਲੇਗਾ। ਹੁਣ ਧਰਮਰਾਜ ਤੇਰੇ ਤੋਂ ਪੁੱਛੇਗਾ ਵੀ ਇਹ ਫਲ ਤੂੰ ਪਹਿਲਾਂ ਲੈਣਾ ਚਾਹੁੰਦਾ ਹੈ ਕਿ ਬਾਅਦ ਵਿੱਚ ਲੈਣਾ ਚਾਹੁੰਦਾ ਹੈ। ਉਹ ਕਹਿੰਦਾ, ਠੀਕ ਹੈ। ਉਹ ਕਹਿੰਦਾ ਵੀ ਤੂੰ ਕਹਿਣਾ ਹੈ ਵੀ ਉਹ ਜਿਹੜੀਆਂ 4 ਘੜੀਆਂ ਸਨ ਜੋ ਮੈਂ ਪਰਮਾਤਮਾ ਦਾ ਨਾਮ ਸੁਣਿਆ ਸੀ, sadhsangat ਕੀਤੀ ਸੀ, ਉਹਦਾ ਫਲ ਮੈਨੂੰ ਪਹਿਲਾਂ ਚਾਹੀਦਾ ਹੈ। ਹੁਣ ਸੇਠ ਕਹਿੰਦਾ ਵੀ ਏਦਾਂ ਕਿਉਂ? ਕਹਿੰਦਾ ਵੀ ਤੈਨੂੰ ਬਾਅਦ ਵਿੱਚ ਸਭ ਪਤਾ ਲੱਗ ਜਾਵੇਗਾ। ਤਾਂ ਹੁਣ ਹੋਇਆ ਵੀ ਏਦਾਂ ਹੀ। 1 ਮਹੀਨੇ ਬਾਅਦ ਉਹ ਅਕਾਲ ਚਲਾਣੇ ਕਰ ਗਿਆ। ਧਰਮਰਾਜ ਦੀ ਕਚਹਿਰੀ ਦੇ ਵਿੱਚ ਪਹੁੰਚਿਆ। ਧਰਮਰਾਜ ਨੇ ਉਹਦੇ ਨਾਮ ਦੇ ਵਹੀ ਖਾਤੇ ਮੰਗਵਾਏ ਤੇ ਇੱਕ ਇੱਕ ਕਰਕੇ ਸਾਰੇ ਵਰਕੇ ਫਰੋਲ ਮਾਰੇ। ਪਰ ਜਦੋਂ ਅਖੀਰਲਾ ਵਰਕਾ ਆਇਆ, ਸਾਰਿਆਂ ਵਰਕਿਆਂ ਦੇ ਉੱਪਰ ਉਹਨੇ ਜਿਹੜੇ ਪਾਪ ਕੀਤੇ ਸਨ ਵੀ ਫਲਾਣੇ ਤੋਂ ਇਹਨੇ ਲੁੱਟ ਖਸੁੱਟ ਕੀਤੀ ਹੈ, ਇਸ ਤੋਂ ਵੱਧ ਵਿਆਜ ਲਿਆ ਹੈ, ਇਸ ਦਾ ਹੱਕ ਖਾਧਾ ਹੈ, ਕਿਸੇ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੈ, ਮਤਲਬ ਕਿ ਸਾਰਿਆਂ ਵਰਕਿਆਂ ਤੇ ਹੀ ਛਲ ਕਪਟ ਵੈਰ ਵਿਰੋਧ ਸੀ। ਤੇ ਜਦੋਂ ਅੰਤਿਮ ਵਰਕਾ ਫੋਲਿਆ ਨਾ, ਤਾਂ ਉਹਦੇ ਉੱਤੇ ਲਿਖਿਆ ਸੀ ਵੀ ਇਹਨੇ 4 ਘੜੀਆਂ ਪਰਮਾਤਮਾ ਦਾ ਸਤਸੰਗ ਕੀਤਾ ਹੈ ਤੇ ਪਰਮਾਤਮਾ ਦਾ ਨਾਮ ਸੁਣਿਆ ਹੈ।
ਉਸ ਸਮੇਂ ਉਸਦੇ ਮਨ ਵਿੱਚ ਹੋਰ ਕੋਈ ਗੱਲ ਨਹੀਂ ਸੀ। ਇਸ ਦੇ ਮੁਖ ਤੋਂ ਹੋਰ ਨਿੰਦਿਆ, ਈਰਖਾ ਕੋਈ ਸ਼ਬਦ ਨਹੀਂ ਨਿਕਲਿਆ। ਬਸ ਇਹਦੇ ਕੰਨਾਂ ਨੇ ਸਿਰਫ ਤੇ ਸਿਰਫ ਪਰਮਾਤਮਾ ਦਾ ਨਾਮ ਸੁਣਿਆ। ਹੁਣ ਧਰਮਰਾਜ ਨੇ ਵਹੀ ਖਾਤੇ ਇੱਕ ਪਾਸੇ ਰੱਖ ਦਿੱਤੇ ਤੇ ਕਹਿੰਦਾ ਵੀ ਤੇਰੇ ਨਾਲ ਜਿਹੜੇ ਤੂੰ 4 ਘੜੀਆਂ ਪਰਮਾਤਮਾ ਦਾ ਸਤਸੰਗ ਕੀਤਾ ਸੀ, ਪਰਮਾਤਮਾ ਦਾ ਨਾਮ ਸੁਣਿਆ, ਕਥਾ ਕੀਰਤਨ ਸਰਵਣ ਕੀਤਾ, ਉਹਦਾ ਫਲ ਤੇ ਬਾਕੀ ਤੇਰੇ ਕੋਲ ਸਿਰਫ ਤੇ ਸਿਰਫ ਪਾਪ ਸਨ। ਹੁਣ ਤੂੰ ਦੱਸ ਵੀ ਉਹ 4 ਘੜੀਆਂ ਦਾ ਫਲ ਪਹਿਲਾਂ ਲੈਣਾ ਹੈ ਕਿ ਬਾਅਦ ਵਿੱਚ ਲੈਣਾ ਹੈ। ਹੁਣ ਉਹ ਜਿਹੜਾ ਮਨੁੱਖ ਸੀ ਜੋ ਉਸ ਦਾ ਸਮਾਨ ਢੋ ਕੇ ਲੈ ਕੇ ਆਇਆ ਸੀ, ਉਹ ਹਰ ਸਮੇਂ ਪਰਮਾਤਮਾ ਦਾ ਨਾਮ ਜਪਦਾ ਸੀ, ਇਸ ਕਰਕੇ ਉਸ ਨੂੰ ਗਿਆਨ ਸੀ। ਉਹਨੇ ਪਹਿਲਾਂ ਹੀ ਦੱਸ ਦਿੱਤਾ ਵੀ 4 ਘੜੀਆਂ ਦਾ ਨਾਮ ਦਾ ਫਲ ਤੂੰ ਪਹਿਲਾਂ ਮੰਗ ਲਈਂ। ਉਹ ਕਹਿੰਦਾ, ਜੀ ਮੈਂ ਪਹਿਲਾਂ 4 ਘੜੀਆਂ ਦਾ ਫਲ ਪ੍ਰਾਪਤ ਕਰਨਾ ਚਾਹੁੰਦਾ ਹਾਂ। ਉਹ ਜਿਹੜੇ ਦੂਤ ਸਨ ਉਹਨੂੰ ਫੜ ਕੇ ਲੈ ਗਏ ਤੇ ਉਹਨੂੰ ਕਹਿੰਦੇ ਵੀ 4 ਘੜੀਆਂ ਜਿਹੜਾ ਫਲ ਹੈ ਨਾ, ਉਹ ਤੂੰ ਅੰਦਰ 4 ਘੜੀਆਂ ਜਾ ਕੇ ਬਿਤਾ ਆ ਤੇ ਅਸੀਂ ਬੂਹੇ ਤੇ ਖੜੇ ਆ। 4 ਘੜੀਆਂ ਤੋਂ ਬਾਅਦ ਬਾਹਰ ਆ ਜਾਵੀਂ, ਨਹੀਂ ਤੇ ਤੈਨੂੰ ਘਸੀਟ ਕੇ ਲੈ ਕੇ ਜਾਵਾਂਗੇ। ਉਹਨੇ ਕਿਹਾ ਜੀ। ਜਿਵੇਂ ਜਿਵੇਂ ਉਹ ਅੰਦਰ ਜਾਂਦਾ, ਤੁਰਦਾ ਜਾਂਦਾ ਹੈ, ਹਰ ਪਾਸੇ ਜਿਹੜਾ ਨਾਮ ਦਾ ਹੀ ਪਸਾਰਾ ਹੁੰਦਾ ਹੈ। ਅੰਦਰ ਪੈਰ ਰੱਖਦੇ ਹੀ ਐਵੇਂ ਲੱਗਦਾ ਵੀ ਜਿਵੇਂ ਪਰਮਾਤਮਾ ਨੇ ਉਹਦੇ ਉੱਤੇ ਪਤਾ ਨਹੀਂ ਕਿੰਨੀ ਕੁ ਮਿਹਰ ਕਰ ਦਿੱਤੀ ਹੋਵੇ। ਹਰ ਪਾਸੇ ਪਰਮਾਤਮਾ ਦੇ ਨਾਮ ਦਾ ਪਸਾਰਾ, ਸੁੱਖ ਸ਼ਾਂਤੀ, ਸਦੀਵੀ ਸੁੱਖ ਸਨ। ਕਹਿੰਦੇ ਉਹ ਤੁਰਦਾ ਤੁਰਦਾ ਅੱਗੇ ਜਾਂਦਾ ਹੈ ਤੇ ਉੱਥੇ ਉਹੀ ਮਨੁੱਖ ਬੈਠਾ ਹੁੰਦਾ ਹੈ ਜੋ ਉਸ ਦਾ ਸਮਾਨ ਢੋ ਕੇ ਲੈ ਕੇ ਆਇਆ। ਉਹਨੂੰ ਕਹਿੰਦਾ ਵੀ ਆ ਗਏ ਸੇਠ ਜੀ? ਤੇ ਉਹ ਕਹਿੰਦਾ ਵੀ ਹਾਂਜੀ। ਉਹ ਕਹਿੰਦਾ ਵੀ ਇੱਥੇ ਬਹਿ ਜਾਓ। ਤੇ ਫਿਰ ਉਹ ਉੱਥੇ ਬੈਠ ਕੇ ਤੇ ਨਾਮ ਜਪਣ ਲੱਗਦਾ ਹੈ, ਉਹਨਾਂ ਦੇ ਨਾਲ ਉਹ ਵੀ ਕਥਾ ਸੁਣਨ ਲੱਗਦਾ ਹੈ। ਉੱਥੇ ਜਿੰਨੇ ਲੋਕੀ ਬੈਠੇ ਹੁੰਦੇ ਆ, ਉਹ ਸਾਰੇ ਕਥਾ ਸੁਣਦੇ ਹੁੰਦੇ ਆ। ਕਹਿੰਦੇ ਕਥਾ ਸੁਣਦੇ ਸੁਣਦੇ 4 ਘੜੀਆਂ ਬੀਤ ਜਾਂਦੀਆਂ ਨੇ। ਉਹ ਖੜਾ ਹੋ ਕੇ ਤੇ ਜਾਣ ਲੱਗਦਾ ਹੈ। ਇੰਨੇ ਨੂੰ ਉਹ ਮਨੁੱਖ ਜਿਹੜਾ ਉਸ ਦਾ ਸਮਾਨ ਢੋ ਕੇ ਲੈ ਕੇ ਆਇਆ ਸੀ, ਕਹਿੰਦਾ ਵੀ ਤੂੰ ਕਿੱਥੇ ਚੱਲਾ? ਤੇ ਉਹ ਕਹਿੰਦਾ ਵੀ ਮੈਨੂੰ ਨਾ ਧਰਮਰਾਜ ਨੇ ਕਿਹਾ ਸੀ ਵੀ 4 ਘੜੀਆਂ ਜਦੋਂ ਬੀਤ ਜਾਣ, ਤੂੰ ਕਥਾ ਕੀਰਤਨ ਦਾ ਫਲ ਮਿਲਿਆ ਹੈ, 4 ਘੜੀਆਂ ਜਦੋਂ ਬੀਤ ਗਈਆਂ ਤਾਂ ਤੂੰ ਆਪਣੇ ਆਪ ਉੱਠ ਕੇ ਤੇ ਬਾਹਰ ਆ ਜਾਵੀਂ। ਤੇ ਕਹਿੰਦਾ ਕਿ ਮੈਂ ਬਾਹਰ ਚੱਲਿਆ। ਉਹ ਮਨੁੱਖ ਕਹਿੰਦਾ ਵੀ ਤੂੰ ਚੁੱਪਚਾਪ ਬੈਠ ਜਾ। ਤੇ ਉਹ ਜਿਹੜੇ ਦੂਤ ਸਨ ਦਰਵਾਜ਼ੇ ਤੇ ਖੜੇ ਸਨ, ਉਹ ਵੀ ਉਸ ਨੂੰ ਇਸ਼ਾਰੇ ਕਰਨ ਵੀ ਤੂੰ ਉੱਠ ਕੇ ਤੇ ਬਾਹਰ ਆ। ਤੇ ਉਹ ਜਿਹੜਾ ਸੀ ਜਿਸ ਨੇ ਉਸ ਦਾ ਸਮਾਨ ਢੋ ਕੇ ਲੈ ਕੇ ਆਂਦਾ ਸੀ, ਉਹ ਸੇਠ ਨੂੰ ਕਹਿੰਦਾ ਵੀ ਤੂੰ ਬੈਠ ਜਾ, ਇਹ ਫਲ ਤੈਨੂੰ ਤਾਂ ਪਹਿਲਾਂ ਕਿਹਾ ਸੀ ਵੀ ਜੇ ਤੇ ਫਲ ਤੈਨੂੰ ਹਾਸਿਲ ਹੋ ਗਿਆ ਤਾਂ ਤੂੰ ਅੰਦਰ ਆ ਜਾਵੇਂਗਾ, ਤੇ ਉਹ ਜਿਹੜੇ ਦੂਤ ਨੇ ਉਹ ਅੰਦਰ ਨਹੀਂ ਆ ਸਕਦੇ ਤੇ ਤੈਨੂੰ ਇੱਥੋਂ ਬਾਹਰ ਨਹੀਂ ਲੈ ਕੇ ਜਾ ਸਕਦੇ। ਇੱਥੇ ਬੈਠ ਤੇ ਪਰਮਾਤਮਾ ਦਾ ਨਾਮ ਜਪ, ਆਪਣਾ ਲੋਕ ਅਤੇ ਪਰਲੋਕ ਤੇਰਾ ਦੋਵੇਂ ਸੁਖਾਲੇ ਹੋ ਗਏ ਨੇ।
ਹੁਣ ਉਹ ਜਿਹੜੇ ਦੂਤ ਸਨ ਉਹ ਵਾਪਸ ਚਲੇ ਗਏ। ਕਹਿੰਦੇ ਵੀ ਉਹ ਤਾਂ ਵਾਪਸ ਨਹੀਂ ਆਇਆ, ਹੁਣ ਦੱਸੋ ਕੀ ਕਰੀਏ? ਧਰਮਰਾਜ ਕਹਿੰਦਾ ਵੀ ਉਹ ਨਾ ਕਿਸੇ ਗਿਆਨਵਾਨ ਵਿਅਕਤੀ ਕੋਲੋਂ ਪਹਿਲਾਂ ਗਿਆਨ ਹਾਸਲ ਕਰਕੇ ਆਇਆ ਸੀ, ਆਪਾਂ ਅੰਦਰ ਨਹੀਂ ਜਾ ਸਕਦੇ ਤੇ ਹੁਣ ਉਹ ਉੱਥੇ ਹੀ ਰਹੇਗਾ। ਉਹ ਕਹਿੰਦੇ, ਧਰਮਰਾਜ ਜੀ, ਇਹਨੇ ਤਾਂ ਇੰਨੇ ਪਾਪ ਕੀਤੇ ਸਨ ਤੇ ਫਿਰ ਇਹਦਾ ਐਵੇਂ ਸੌਰ ਗਿਆ। ਧਰਮਰਾਜ ਕਹਿੰਦੇ, ਜਿਹੜਾ ਮਨੁੱਖ ਨਿੰਦਿਆ ਨਹੀਂ ਕਰਦਾ, ਪਰਮਾਤਮਾ ਦਾ ਸਤਸੰਗ ਕਰਦਾ ਹੈ, ਪਰਮਾਤਮਾ ਦੀ ਗੱਲ ਸੁਣਦਾ ਹੈ ਤੇ ਆਪਣੇ ਹਿਰਦੇ ਵਿੱਚ ਵਸਾ ਲੈਂਦਾ ਹੈ, ਉਸ ਦੇ ਅਨੁਸਾਰ ਚੱਲਦਾ ਹੈ, ਉਹਦੇ ਫਿਰ ਹੌਲੀ-ਹੌਲੀ ਮਨ ਵਿੱਚ ਨਿਮਰਤਾ ਆ ਜਾਂਦੀ ਹੈ, ਉਸ ਦੇ ਪੁੰਨ ਇਕੱਠੇ ਹੋਣ ਲੱਗਦੇ ਨੇ ਤੇ ਜੋ ਵੀ ਉਹਦੇ ਵਹੀ ਖਾਤੇ 'ਚ ਪਾਪ ਸਨ ਉਹ ਸਾਰੇ ਫਿਰ ਮਿਟਣ ਲੱਗਦੇ ਨੇ। ਤੇ ਇਹਦੇ ਨਾਲ ਵੀ ਐਵੇਂ ਹੀ ਹੋਇਆ ਏ। ਇਹਨੇ ਉਹ ਚਾਰ ਘੜੀਆਂ ਜਿਹੜਾ ਸਤਸੰਗ ਸੁਣਿਆ ਨਾ, ਉਸ ਸਮੇਂ ਕੋਈ ਨਿੰਦਿਆ ਚੁਗਲੀ ਨਹੀਂ ਕੀਤੀ। ਨਿੰਦਿਆ ਚੁਗਲੀ ਹੀ ਮਨੁੱਖ ਦੇ ਪੁੰਨ ਖਤਮ ਕਰ ਦਿੰਦੀ ਹੈ। ਨਿੰਦਿਆ ਚੁਗਲੀ ਦੂਜਿਆਂ ਦੇ ਕੀਤੇ ਪਾਪ ਵੀ ਤੁਹਾਡੇ ਮੱਥੇ ਲੈ ਕੇ ਆ ਜਾਂਦੀ ਹੈ, ਜਿਸ ਦੇ ਨਾਲ ਤੁਹਾਡੇ ਘਰ ਦੋ ਪਰੇਸ਼ਾਨੀਆਂ ਆਪ ਚੱਲ ਕੇ ਆਉਂਦੀਆਂ ਨੇ। ਜਦੋਂ ਨਿੰਦਿਆ ਚੁਗਲੀ ਕਰਨੀ ਬੰਦ ਕਰ ਦਿੱਤੀ, ਫਿਰ ਤੁਹਾਡੇ ਘਰ ਸੁੱਖ ਹੋਣਾ ਲਾਜ਼ਮੀ ਹੈ। ਜਦੋਂ ਹੱਕ ਸੱਚ ਦੀ ਕਿਰਤ ਖਾਂਦੇ ਹੋ, ਫਿਰ ਹਰ ਕੰਮ ਵਿੱਚ ਬਰਕਤ ਆਵੇਗੀ। ਉਹ ਕਹਿੰਦੇ ਵੀ ਇਹਨੇ ਵੀ ਉਹ ਗਿਆਨ ਸਿੱਖ ਕੇ ਤੇ ਉਵੇਂ ਚੱਲਣਾ ਆਰੰਭ ਕੀਤਾ ਹੈ, ਜਿਸ ਦੇ ਕਰਕੇ ਇਹਨੂੰ ਸੋਝੀ ਆ ਗਈ ਹੈ। ਉਹਨੇ ਕਿਹਾ, ਫਿਰ ਤਾਂ ਹਰੇਕ ਮਨੁੱਖ ਜੇਕਰ ਨਿੰਦਿਆ ਨਾ ਕਰੇ, ਕਿਸੇ ਦੀ ਕੋਈ ਚੁਗਲੀ ਨਾ ਕਰੇ ਤੇ ਹੱਕ ਸੱਚ ਦੀ ਕਿਰਤ ਕਰੇ, ਪਰਮਾਤਮਾ ਦੀ ਸੰਗਤ ਕਰੇ, ਕਥਾ ਕੀਰਤਨ ਸੁਣੇ, ਤਾਂ ਉਹਦੇ ਦੁੱਖ ਦੂਰ ਹੋ ਸਕਦੇ ਨੇ। ਧਰਮਰਾਜ ਨੇ ਕਿਹਾ, ਜੇਕਰ ਕੋਈ ਨਿੰਦਿਆ ਚੁਗਲੀ ਛੱਡ ਦਵੇ, ਹੱਕ ਸੱਚ ਦੀ ਕਿਰਤ ਕਰਨ ਲੱਗ ਜਾਵੇ, ਪਰਮਾਤਮਾ ਦਾ ਕਥਾ ਕੀਰਤਨ ਸਰਵਣ ਕਰਨ ਲੱਗ ਜਾਵੇ, ਤਾਂ ਉਹਦੇ ਘਰ ਬਰਕਤ ਆ ਜਾਵੇਗੀ। ਤਾਂ ਫਿਰ ਸੰਗਤ ਜੀ, ਆਪਾਂ ਨੂੰ ਵੀ ਇਸ ਤੋਂ ਇਹੀ ਸਿੱਖਣ ਨੂੰ ਮਿਲਦਾ ਹੈ ਵੀ ਆਪਾਂ ਨਿੰਦਿਆ ਚੁਗਲੀ ਛੱਡ ਦਈਏ ਤੇ ਕਥਾ ਕੀਰਤਨ ਸਰਵਣ ਕਰਨਾ ਆਰੰਭ ਕਰੀਏ, ਉਸ ਅਨੁਸਾਰ ਆਪਣਾ ਕੰਮ ਕਰੀਏ, ਨਿੰਦਿਆ ਛੱਡ ਦਈਏ, ਫਿਰ ਆਪੇ ਘਰ ਵਿੱਚ ਸੁੱਖ ਤੇ ਬਰਕਤਾਂ ਵਾਸ ਕਰਨਗੀਆਂ। ਸੰਗਤ ਜੀ, ਜੇਕਰ ਅਸੀਂ ਸਰਬੱਤ ਦਾ ਭਲਾ ਮੰਗਾਂਗੇ ਤਾਂ ਪਰਮਾਤਮਾ ਸਾਡਾ ਭਲਾ ਆਪਣੇ ਆਪ ਹੀ ਕਰਨਗੇ। ਤਾਂ ਪਿਆਰੀ sadhsangat ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।